ਤੁਹਾਨੂੰ ਅੱਜ ਪੰਜਾਬ ਪੁਲਿਸ ਦੇ ਵੱਡੇ ਅਫਸਰ ਨਾਲ ਮਿਲਾਵਾਂਗੇ, ਜਿਨ੍ਹਾਂ ਦੇ ਕਿੱਸੇ ਸੁਣ ਕੇ ਤੁਹਾਨੂੰ ਹਾਸਾ ਵੀ ਆਊਗਾ ਤੇ ਤੁਹਾਨੂੰ ਨੌਲੇਜ ਬਹੁਤ ਮਿਲੂਗੀ। ਐਮ.ਐਫ. ਫਾਰੂਕੀ ਜੀ ਸਾਡੇ ਨਾਲ ਨੇ। ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ sir?
Fine, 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 thank you.
ਬੜੇ ਦੇਰ ਬਾਅਦ ਮਿਲੇ ਹੋ ਅੱਜ।
ਹਾਂਜੀ, ਹਾਂਜੀ, ਪਲੀਜ਼।
ਤੇ ਸਰ, ਤੁਹਾਡੇ ਕੋਲ ਇਨਫੋਰਮੇਸ਼ਨ ਇਹ ਲੈਣੀ ਹੈ ਅੱਜ ਕਿ ਠੱਗੀ ਮਾਰਨ ਦੇ ਤਰੀਕੇ ਲੋਕਾਂ ਦੇ ਕੋਲ ਬਹੁਤ ਆ ਗਏ ਨੇ।
ਹਾਂ, ਬਿਲਕੁਲ।
ਸਾਨੂੰ ਤੇ ਇਹ ਵੀ ਪਤਾ ਲੱਗਿਆ ਵੀ ਤੁਹਾਨੂੰ ਵੀ ਇੱਕ ਦੋ ਫੋਨ ਆਏ।
ਹਾਂ।
ਪਹਿਲਾਂ ਤਾਂ ਉਹ ਕਿੱਸਾ ਦੱਸੋ ਵੀ ਜਦੋਂ ਠੱਗਾਂ ਨੇ ਤੁਹਾਨੂੰ ਫੋਨ ਕੀਤਾ।
ਨਹੀਂ, ਠੱਗ ਤਾਂ ਦੇਖੋ ਸਾਰਿਆਂ ਨੂੰ ਫੋਨ ਕਰੀ ਜਾਂਦੇ ਨੇ। ਉਹਨੂੰ ਇਹ ਪਤਾ ਹੈਗਾ ਕਿ ਨੰਬਰ ਉਹਨਾਂ ਕੋਲ ਹੁੰਦੇ ਨੇ, ਕਈ ਵਾਰੀ ਬੰਦੇ ਬਾਰੇ ਪਤਾ ਨਹੀਂ ਰਹਿੰਦਾ ਉਹਨੂੰ। ਤੇ ਇੱਕ ਵਾਰੀ ਮੈਨੂੰ ਵੀ ਫੋਨ ਆਇਆ ਸੀਗਾ, ਬਲਕਿ ਕਈ ਵਾਰੀ ਆ ਜਾਂਦਾ ਕਿ ਉਹ ਫਲਾਂ ਥਾਂ ਤੋਂ ਆਪਾਂ ਬੋਲ ਰਹੇ ਕਿ ਜੀ ਉਹ ਇਹਦੇ ਵਿੱਚ ਆਹ ਹੋ ਗਿਆ ਜੀ, ਤੁਸੀਂ ਉਹ ਕਰੋ ਜੀ। ਤੇ ਮੈਂ ਉਹਨੂੰ ਪੁੱਛਣ ਲੱਗਿਆ, ਹੱਸੀ ਹੱਸੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੁਹਾਨੂੰ ਪਤਾ ਹੈ ਤੁਸੀਂ ਕਿਹਨੂੰ ਫੋਨ ਕਰ ਰਹੇ ਹੋ?" ਤਾਂ ਕਹਿੰਦਾ, "ਨਹੀਂ ਜੀ।" ਮੈਂ ਕਿਹਾ, "ਮੈਂ ਆਈਜੀ ਕਾਊਂਟਰ ਇੰਟੈਲੀਜੈਂਸ ਬੋਲ ਰਿਹਾ।" ਤੇ ਹੱਸਣ ਲੱਗਿਆ ਉੱਚੀ ਉੱਚੀ। ਕਹਿੰਦਾ, "ਅੱਛਾ ਜੀ, ਤੁਹਾਨੂੰ ਲੱਗਿਆ ਫੋਨ ਜਾ ਕੇ?" ਇਹ ਬੇਸਿਕਲੀ ਵਰਚੁਅਲ ਨੈਟਵਰਕ ਤੋਂ ਫੋਨ ਕਰਦੇ ਨੇ, ਤੇ ਵਰਚੁਅਲ ਨੈਟਵਰਕ ਤੋਂ ਫੋਨ ਜਦੋਂ ਕਰਦੇ ਨੇ, ਉਸ ਵੇਲੇ ਉਹਨੂੰ ਇਹ ਇਮਿਊਨਿਟੀ ਰਹਿੰਦੀ ਹੈ ਕਿ ਸਾਨੂੰ ਟਰੇਸ ਨਹੀਂ ਕੀਤਾ ਜਾ ਸਕਦਾ ਜਾਂ ਸਾਨੂੰ ਟਰੇਸ ਕਰਨ ਚ ਔਖਾ ਲੱਗੂਗਾ ਤੇ ਪੁਲਿਸ ਕੋਲ ਇੰਨਾ ਸਮਾਂ ਕਿੱਥੇ ਹੈਗਾ ਕਿ ਇਹਨੂੰ ਟਰੇਸ ਕਰਦੀ ਫਿਰੇ। ਇਹ ਜਿਹੜੀ ਗੱਲਾਂ ਹੈਗੀਆਂ, ਇਹ ਇਹਨਾਂ ਨੂੰ ਇੰਬੋਲਡਨ ਕਰ ਦਿੰਦੀਆਂ ਨੇ। ਤੇ ਮੇਰਾ ਵੈਸੇ ਕਹਿਣਾ ਤੁਹਾਨੂੰ ਸਾਰਿਆਂ ਨੂੰ ਇਹੀ ਹੈਗਾ ਕਿ ਜਦੋਂ ਵੀ ਫੋਨ ਆਏ, ਡਿਸਟ੍ਰੈਸ ਕਾਲ ਜਦੋਂ ਆਉਂਦੀ ਹੈਗੀ, ਜੋ ਮਰਜ਼ੀ ਹੋਵੇ, ਜਿਹੜੇ ਬਹਾਨੇ ਨਾਲ ਹੋਵੇ, ਜਦੋਂ ਕੋਈ ਬੰਦਾ ਕਹੇ ਕਿ ਵੀ ਪੈਸੇ ਜਮ੍ਹਾਂ ਕਰਾਣੇ, ਠਹਿਰ ਜਾਓ। ਜੀ। ਕਿਸੇ ਦੀ ਅਰੈਸਟ ਦੀ ਖਬਰ ਦੇ ਦੇਵੇ, ਕਿਸੇ ਦੇ ਐਕਸੀਡੈਂਟ ਦੀ ਖਬਰ ਦੇ ਦੇ, ਤੁਹਾਨੂੰ ਕੋਈ ਇਹ ਦੱਸ ਦੇ ਕਿ ਵੀ ਤੁਹਾਡਾ ਬਿਜਲੀ ਦਾ ਮੀਟਰ ਕੱਟ ਜਾਣਾ ਜੀ, ਤੁਹਾਡਾ ਬੱਚਾ ਜਿਹੜਾ ਹੈਗਾ ਉਹਦਾ ਪੀਆਰ ਕੈਂਸਲ ਹੋ ਰਿਹਾ ਜੀ, ਜਾਂ ਕੈਨੇਡਾ 'ਚ ਐਕਸੀਡੈਂਟ ਹੋ ਗਿਆ ਜੀ, <clears throat> Australia 'ਚ ਐਕਸੀਡੈਂਟ ਹੋ ਗਿਆ, ਠਹਿਰ ਜਾਓ, ਰੁਕੋ ਇੱਕ ਵਾਰੀ। ਇਹ ਜਿਸ ਬੰਦੇ ਬਾਰੇ ਗੱਲ ਹੋ ਰਹੀ ਹੈ, ਪਹਿਲਾਂ ਉਹਨੂੰ ਫੋਨ ਕਰੋ। ਠੀਕ ਹੈ, ਕੱਟੋ, ਫੋਨ ਕਰੋ, ਉਹਦੇ ਸਾਥ ਦੇ ਜਿਹੜੇ ਬੰਦੇ ਨੇ ਉਹਨੂੰ ਫੋਨ ਕਰੋ। ਪੈਨਿਕ ਅਟੈਕ ਤੋਂ ਬਾਹਰ ਨਿਕਲਣਾ ਹੈ। ਜੀ। ਇੱਕ ਵਾਰੀ ਪੈਨਿਕ ਅਟੈਕ ਤੋਂ ਬਾਹਰ ਨਿਕਲ ਜਾਓ, ਬਾਕੀ ਉਹਦੋਂ ਬਾਅਦ ਫਿਰ ਉਹਨਾਂ ਦਾ ਜ਼ੋਰ ਨਹੀਂ ਚੱਲਦਾ।
ਅੱਜ ਕੱਲ੍ਹ ਕਿਹੜੇ ਕਿਹੜੇ ਬਹਾਨੇ ਇਹਨਾਂ ਦੇ ਠੱਗਾਂ ਦੇ ਚੱਲ ਰਹੇ ਨੇ ਜ਼ਿਆਦਾ?
ਆਮ ਹੀ ਨੇ, ਜਦੋਂ ਉਹ ਕਿਸੇ ਨੂੰ ਐਕਸੀਡੈਂਟ ਕਹਿ ਦੇਣਗੇ, ਕਿਸੇ ਨੂੰ ਕਹਿ ਦੇਣਗੇ ਜੀ ਪੁਲਿਸ ਨੇ ਫੜ ਲਿਆ ਹੈ, ਕਿਸੇ ਦੀ ਬੇਟੀ ਬਾਰੇ ਕਹਿ ਦੇਣਗੇ, ਦੇਖੋ ਜੀ ਉਹਨਾਂ ਨੇ ਸ਼ਰਾਬ ਪੀਤੇ ਹੋਏ, ਜਿੱਦਾਂ ਅਭੀ ਗੱਲ ਹੋ ਰਹੀ ਸੀਗੀ ਕਿ ਉਹਨਾਂ ਨੇ ਜਿਹੜਾ ਹੈਗਾ ਪੁਲਿਸ ਨੇ ਫੜ ਲਿਆ ਹੋਇਆ। ਲੋਕੀ ਆਪਣੇ ਬੱਚਿਆਂ ਦੀ ਗੱਲ ਸੁਣ ਕਰਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ, ਸੈਂਟੀਮੈਂਟਲ ਹੋ ਜਾਂਦੇ ਨੇ। ਹੁਣ ਉਹਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ, ਦੱਸੋ, ਮੈਂ ਮਤਲਬ ਲੌਜੀਕਲ ਜਿਹੀ ਗੱਲ ਮੈਂ ਪੁੱਛ ਰਿਹਾ ਕਿ ਬਈ ਕੋਈ ਜਿਸ ਨੇ ਰਿਸ਼ਵਤ ਲੈਣੀ ਹੋਵੇ, ਉਹ ਅਕਾਊਂਟ 'ਚ ਰਿਸ਼ਵਤ ਥੋੜੀ ਲੈਂਦਾ ਹੈ।
ਹੁਣ ਤਾਂ ਮੈਨੂੰ ਲੱਗਦਾ ਤੁਹਾਨੂੰ ਇਹ ਸੀਰੀਅਸ ਲੈਣਾ ਪੈਣਾ, ਕਿਉਂਕਿ ਖਾਕੀ ਤੇ ਗੱਲ ਆ ਗਈ ਹੈ।
ਨਹੀਂ, ਸੀਰੀਅਸ ਸਾਰੀ ਗੱਲਾਂ ਨੇ। ਇਹ ਪਰਿਵਾਰ ਹੀ ਸਾਡਾ ਨਾ, ਇਹ ਸਾਡੇ ਜਿੰਨੇ ਨਾਗਰਿਕ ਹੈਗੇ, ਸਾਡਾ ਪਰਿਵਾਰ ਹੈਗੇ, ਉਹਨਾਂ ਦੇ ਨਾਲ ਜਦੋਂ ਠੱਗੀ ਹੋਵੇ, ਜਦੋਂ ਉਹਨਾਂ ਦਾ ਨੁਕਸਾਨ ਹੋਵੇ ਤਾਂ ਦਿਲ ਨੂੰ ਪੀੜਾ ਹੁੰਦੀ ਹੈ, ਅਫਸੋਸ ਹੁੰਦਾ ਹੈਗਾ। ਤਾਂ ਹੀ ਮੈਂ ਇਹ ਚਾਹ ਰਿਹਾ ਹੈਗਾ ਕਿ ਇਹਦੇ ਵਿੱਚ ਇੱਕ ਕੈਂਪੇਨ ਅਵੇਅਰਨੈਸ ਦਾ ਚਲਾਇਆ ਜਾਵੇ ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰਿਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ, ਕਿਉਂਕਿ ਸਾਨੂੰ ਵੀ ਆਉਂਦਾ ਹੈ।
<laughs> ਕਿੰਨੇ ਤੇ ਐ ਹੁੰਦਾ ਵੀ ਆਮ ਬੰਦੇ ਨੂੰ ਹੀ ਆਉਂਦਾ, ਪੁਲਿਸ ਵਾਲਿਆਂ ਨੂੰ ਨਹੀਂ ਆਉਂਦਾ।
ਨਾ ਨਾ, ਸਾਰਿਆਂ ਨੂੰ ਫੋਨ ਆਉਂਦਾ ਹੈਗਾ ਤੇ ਮੈਂਟਲੀ ਪ੍ਰਿਪੇਅਰ ਹੋ ਜਾਓ ਤੇ ਜਦੋਂ ਆ ਜਾਏ ਤਾਂ ਖੁਸ਼ ਹੋ ਜਾਓ ਕਿ ਯਾਰ, ਸਾਨੂੰ ਵੀ ਠੱਗ ਨੇ ਦੇਖੋ ਜੀ ਇਸ ਲਾਇਕ ਸਮਝਿਆ ਕਿ ਸਾਨੂੰ ਫੋਨ ਕਰ ਲਿਆ। ਠੀਕ ਹੈ।
ਤਾਂ ਇਹ ਅਵੇਅਰਨੈਸ ਦੀ ਲੋੜ ਹੈ ਲੋਕਾਂ ਨੂੰ।
ਅਵੇਅਰਨੈਸ ਦੀ ਲੋੜ ਹੈ।
ਠੀਕ ਹੈ ਸਰ, thank you, ਤੁਸੀਂ ਜਾਣਕਾਰੀ ਸਾਂਝੀ ਕੀਤੀ।